ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਕੱਲ੍ਹ ਭਗਤ ਜੀ ਦੇ 13 ਸ਼ਬਦ ਸੰਪੂਰਨ ਹੋਏ ਸੀ। ਆਓ ਅਗਲਾ ਸ਼ਬਦ ਭਗਤ ਜੀ ਆਰੰਭ ਕਰਦੇ ਹੋਏ ਬਚਨ ਕਰਦੇ ਹਨ ਜੀ। ਆਸਾ ਸ੍ਰੀ ਕਬੀਰ ਜੀਓ ਕੇ ਪੰਚ ਪਦੇ 9, ਦੋ ਤੁਕੇ 5, ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਕਬੀਰ ਸਾਹਿਬ ਜੀ ਦੇ ਅੱਗੇ ਜੋ ਇਹ ਸ਼ਬਦ ਆਰੰਭ ਹੁੰਦੇ ਹਨ, ਇਹ ਪੰਚ ਪਦੇ ਦੋ ਤੁਕੇ ਸ਼ਬਦ ਹਨ। ਪੰਚ ਪਦੇ ਤੋਂ ਭਾਵ ਹੁੰਦਾ ਹੈ ਪੰਜ ਪੈਰਿਆਂ ਵਾਲਾ ਸ਼ਬਦ, ਜਿਹਦੇ ਵਿੱਚ ਪੰਜ ਬੰਦ ਹੁੰਦੇ ਹਨ, ਉਹਨੂੰ ਪੰਚ ਪਦੇ ਕਹਿੰਦੇ ਹਨ। ਦੋ ਤੁਕੇ ਤੋਂ ਭਾਵ ਹੁੰਦਾ ਹੈ, ਤੁਕੇ ਤੋਂ ਭਾਵ ਕਿ ਦੋ ਤੁਕਾਂ ਵਾਲਾ ਇੱਕ ਬੰਦ ਹੈ। ਭਗਤ ਜੀ ਇਸ ਸ਼ਬਦ ਦੇ ਵਿੱਚ ਮੰਗਲਾਚਰਨ ਕਰਦੇ ਹੋਏ ਸ਼ਬਦ ਦੀ ਆਰੰਭਤਾ ਕਰਦੇ ਹਨ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਜਿਹਦੀ ਮੂਰਤ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਤੋਂ ਭਾਵ ਹੁੰਦਾ ਹੈ ਗੁਰੂ ਦੀ ਕਿਰਪਾ ਦੇ ਨਾਲ ਪ੍ਰਭੂ ਦੀ ਠਾਕੁਰ ਦੀ ਪ੍ਰਾਪਤੀ ਹੈ ਜੀ। ਪਾਤੀ ਤੋਰੈ ਮਾਲਨੀ, ਪਾਤੀ ਪਾਤੀ ਜੀਉ। ਜਿਸ ਪਾਹਨ ਕੋ ਪਾਤੀ ਤੋਰੈ, ਸੋ ਪਾਹਨ ਨਿਰਜੀਉ। ਭੂਲੀ ਮਾਲਨੀ ਹੈ ਏਉ, ਸਤਿਗੁਰ ਜਾਗਤਾ ਹੈ ਦਿਓ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਬਚਨ ਕਰਦੇ ਹਨ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ।
ਭਗਤ ਜੀ, ਇੱਕ ਮਾਲਣੀ, ਜਿਹੜੀ ਮਾਲਣ ਫੁੱਲ ਤੋੜਦੀ ਹੈ, ਪੱਤੀਆਂ ਤੋੜਦੀ ਹੈ, ਇੱਕ ਠਾਕਰ ਦੀ ਸਜਾਵਟ ਵਾਸਤੇ, ਠਾਕਰ ਨੂੰ ਭੇਟ ਕਰਨ ਵਾਸਤੇ। ਅੱਜ ਭਗਤ ਜੀ ਇੱਕ ਬਗੀਚੀ ਦੇ ਸਾਹਮਣੇ ਬੈਠੇ ਹੋਏ ਇਹ ਤੱਕ ਰਹੇ ਹਨ ਕਬੀਰ ਸਾਹਿਬ, ਤੇ ਸਾਹਮਣੇ ਇੱਕ ਛੋਟਾ ਜਿਹਾ ਮੰਦਿਰ ਹੈ ਤੇ ਪੰਡਤ ਜਿਹੜਾ ਪ੍ਰੋਹਤ ਹੈ ਉਹ ਮਾਲਣ ਨੂੰ ਕਹਿੰਦਾ ਹੈ ਕਿ ਸਾਹਮਣੇ ਫੁੱਲਾਂ ਦੇ ਪੱਤੀਆਂ ਤੇ ਫੁੱਲ ਤੋੜ ਕੇ ਲੈ ਕੇ ਆ, ਠਾਕਰ ਦੀ ਪੂਜਾ ਕਰਨੀ ਹੈ। ਤੇ ਸਾਰਾ ਨਜ਼ਾਰਾ, ਸਾਰਾ ਕੌਤਕ ਭਗਤ ਕਬੀਰ ਸਾਹਿਬ ਜੀ ਤੱਕ ਰਹੇ ਹਨ ਸਾਹਮਣੇ ਬੈਠੇ। ਮਾਲਣ ਜੋ ਮਾਲੀ ਦੀ ਘਰ ਵਾਲੀ ਇਸਤਰੀ ਹੈ, ਉਹਨੂੰ ਮਾਲਣ ਕਹਿੰਦੇ ਹਨ। ਤੇ ਜਿੱਥੇ ਮਾਲਣ ਪੱਤੀਆਂ ਤੋੜਦੀ ਆ, ਫੁੱਲ ਤੋੜਦੀ ਆ, ਉਹਦੇ ਨਾਲ ਨਾਲ ਉਹ ਬ੍ਰਾਹਮਣ ਜਿਹੜਾ ਪੰਡਤ ਹੈ ਉਹ ਵੀ ਨਾਲ ਤੋੜ ਰਿਹਾ ਕਿ ਠਾਕਰ ਦੀ ਪੂਜਾ ਕੀਤੀ ਜਾਵੇ, ਭੇਟਾ ਕੀਤੇ ਜਾਣ। ਤੇ ਭਗਤ ਜੀ ਦੇਖੋ ਉੱਥੇ ਸ਼ਬਦ ਉਚਾਰਨ ਕਰਦੇ ਹਨ, ਖੰਡਿਤ ਕਰਦੇ ਹਨ ਤੇ ਬਚਨ ਕਰਦੇ ਹਨ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਉ। ਭਗਤ ਜੀ ਕਹਿੰਦੇ ਉਹ ਮਾਲਣੀ ਜਿਹੜੀ ਹੈ ਉਹ ਇੱਕ ਇੱਕ ਪੱਤੀ ਤੋੜ ਰਹੀ ਹੈ, ਉਸ ਪੌਦੇ ਦੇ ਨਾਲੋਂ ਫੁੱਲ ਅਤੇ ਪੱਤੀਆਂ ਨੂੰ ਅਲੱਗ ਕਰ ਰਹੀ ਹੈ। ਪਰ ਕਹਿੰਦੇ ਮਾਲਣੀ ਜਿਹੜੀ ਆ ਉਹ ਬੇਸਮਝ ਹੈ, ਉਹਨੂੰ ਪਤਾ ਨਹੀਂ ਹੈ। ਭਗਤ ਜੀ ਬਚਨ ਕਰਦੇ ਹਨ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਕਹਿੰਦੇ ਜਿਹਦੇ ਮੂਰਤੀ ਦੀ ਪੂਜਾ ਵਾਸਤੇ ਜਿਹੜੀ ਠਾਕਰ ਦੀ ਮੂਰਤੀ ਹੈ ਉਹ ਪੱਥਰ ਦੀ ਹੈ, ਉਹ ਨਿਰਜੀਉ ਹੈ, ਜਿਹਦੇ ਵਿੱਚ ਕੋਈ ਸਾਹ ਨਹੀਂ ਹਨ, ਕੋਈ ਆਤਮਾ ਨਹੀਂ ਹੈ, ਉਹ ਪੱਥਰ ਦੀ ਮੂਰਤੀ ਹੈ। ਭਗਤ ਜੀ ਖੰਡਨ ਕਰਦੇ ਨੇ, ਕਹਿੰਦੇ ਪਾਤੀ ਪਾਤੀ ਪੱਤੀ ਕਰਕੇ ਜਿਹੜੇ ਫੁੱਲ ਅਤੇ ਪੱਤੀਆਂ ਤੋੜ ਰਹੀ ਹੈ ਮਾਲਣ, ਤੇ ਨਾਲ ਪੰਡਤ ਵੀ ਤੋੜਿਆ। ਭਗਤ ਜੀ ਕਹਿੰਦੇ ਉਹ ਇੱਕ ਪੱਥਰ ਵਾਸਤੇ ਤੋੜ ਰਹੇ ਆ, ਪੱਥਰ ਦੀ ਮੂਰਤੀ ਦੇ ਅੱਗੇ ਭੇਟਾ ਕਰਨ ਲਈ। ਤੇ ਭਗਤ ਜੀ ਕਹਿੰਦੇ ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਉ। ਜਿਹਦੇ ਵਾਸਤੇ ਭਗਤ ਜੀ ਕਹਿੰਦੇ ਪੱਤੀਆਂ ਤੇ ਫੁੱਲ ਤੋੜੇ ਜਾ ਰਹੇ ਹਨ, ਉਹ ਪਾਹਨ ਤਾਂ ਨਿਰਜੀਉ ਹੈ। ਭਗਤ ਜੀ ਕਹਿੰਦੇ ਉਹਦੇ ਵਿੱਚ ਤਾਂ ਜਾਨ ਹੀ ਨਹੀਂ ਹੈ, ਉਹ ਤਾਂ ਪੱਥਰ ਹੈ। ਤੇ ਭਗਤ ਜੀ ਕਹਿੰਦੇ ਪਰ ਜਿਹਨੂੰ ਤੋੜ ਰਹੇ ਹਨ ਫੁੱਲ ਅਤੇ ਪੌਦੇ ਦੇ ਪੱਤੀਆਂ, ਉਹਦੇ ਵਿੱਚ ਜਾਨ ਹੈ।
ਭਗਤ ਜੀ ਕਹਿੰਦੇ ਉਹ ਜਾਣ ਵਾਲਾ ਹੈ, ਉਹਦੇ ਵਿੱਚ ਸਾਹ ਹਨ ਬੂਟੇ ਦੇ ਵਿੱਚ। ਭਗਤ ਜੀ ਜਵਾਬ ਦਿੰਦੇ ਹਨ, ਭੂਲੀ ਮਾਲਣੀ ਹੈ ਓ ਸਤਿਗੁਰ ਜਾਗਤਾ ਹੈ ਦਿਓ। ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਭਗਤ ਜੀ ਕਹਿੰਦੇ ਮਾਲਣੀ ਤਾਂ ਬੇਸਮਝ ਹੈ, ਭੁੱਲੀ ਹੋਈ ਹੈ। ਕਹਿੰਦੇ ਇਹਨੂੰ ਪਤਾ ਨਹੀਂ ਹੈ ਕਿ ਸਤਿਗੁਰ ਤਾਂ ਜਾਗਤਾ ਦੇਵ ਹੈ। ਉਹ ਪਰਮਾਤਮਾ ਜਿਹੜਾ ਪ੍ਰਭੂ ਹੈ ਉਹ ਤੇ ਸਦਾ ਹੀ ਜਾਗਦਾ ਹੈ, ਉਹਨੂੰ ਪੱਥਰ ਦੀ ਲੋੜ ਨਹੀਂ ਹੈ। ਉਹ ਤੇ ਕਣ ਕਣ ਵਿੱਚ, ਪੌਦੇ ਵਿੱਚ ਵੀ ਸੁਭਾਏਮਾਨ ਸੀ, ਜਿਹਦੀਆਂ ਪੱਤੀਆਂ ਤੇ ਫੁੱਲ ਤੋੜਿਆ ਨਾ। ਭਗਤ ਜੀ ਕਹਿੰਦੇ ਇਹਨੂੰ ਮਾਲਣ ਨੂੰ, ਬੇਸਮਝ ਨੂੰ ਪਤਾ ਨਹੀਂ ਹੈ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਬ੍ਰਹਮ ਪਾਤੀ ਬ੍ਰਹਮ ਡਾਰੀ ਫੂਲ ਸ਼ੰਕਰ ਦਿਓ। ਕਹਿੰਦੇ ਜਿਹੜੇ ਪੌਦੇ ਨੂੰ ਇਹ ਤੋੜ ਰਹੇ ਹਨ, ਫੁੱਲ ਬੂਟੇ ਨੂੰ, ਭਗਤ ਜੀ ਕਹਿੰਦੇ ਉਹ ਤਾਂ ਬ੍ਰਹਮ ਪਾਤੀ, ਉਹਦੇ ਪੱਤੇ ਬ੍ਰਹਮਾ ਦਾ ਰੂਪ ਹਨ, ਉਹਦੀ ਡਾਲੀ ਜਿਹੜੀ ਹੈ ਟਾਹਣੀ ਉਹ ਵਿਸ਼ਨੂੰ ਦਾ ਰੂਪ ਹੈ, ਤੇ ਫੁੱਲ ਜਿਹੜਿਆਂ ਨੂੰ ਉਹ ਸ਼ੰਕਰ ਹੈ, ਜਿਹਨੂੰ ਕਹਿੰਦੇ ਹਨ ਸ਼ਿਵ ਜੀ ਜੀ। ਭਗਤ ਜੀ ਕਹਿੰਦੇ ਉਸ ਪੌਦੇ ਵਿੱਚ ਤਾਂ ਉਹ ਠਾਕਰ ਵਸ ਰਿਹਾ, ਉਹ ਦੇਵਤੇ ਵਸ ਰਹੇ ਹਨ। ਕਬੀਰ ਸਾਹਿਬ ਜੀ ਕਹਿੰਦੇ ਉਹਦੀਆਂ ਪਾਤੀਆਂ ਬ੍ਰਹਮ ਪਾਤੀ, ਜਿਹੜੀਆਂ ਪੱਤੀਆਂ ਨੂੰ ਬ੍ਰਹਮ ਦਾ ਸਰੂਪ ਹੈ। ਭਗਤ ਜੀ ਕਹਿੰਦੇ ਵਿਸ਼ਨੂੰ ਡਾਰੀ, ਕਹਿੰਦੇ ਉਹਦੀ ਡਾਲੀ ਜਿਹੜੀ ਹੈ, ਉਹਦੀ ਟਾਹਣੀ ਹੈ ਜਿਹੜੀ, ਉਹ ਵਿਸ਼ਨੂੰ ਦਾ ਰੂਪ ਹੈ। ਭਗਤ ਜੀ ਕਹਿੰਦੇ ਫੁੱਲ ਫੁੱਲ ਸ਼ੰਕਰ ਦਿਓ, ਕਹਿੰਦੇ ਉਹਦੇ ਫੁੱਲ ਸ਼ੰਕਰ ਦਿਓ ਹੈ, ਜਿਹਨੂੰ ਇਹ ਕਹਿੰਦੇ ਹਨ ਸ਼ੰਕਰ, ਵਿਸ਼ਨੂੰ ਅਤੇ ਬ੍ਰਹਮਾ ਅਤੇ ਵਿਸ਼ਨੂੰ ਅਤੇ ਸ਼ਿਵ ਜੀ ਹੈ। ਭਗਤ ਜੀ ਕਹਿੰਦੇ ਪੌਦੇ ਵਿੱਚ ਤਾਂ ਉਹ ਦੇਵਤੇ ਵਸ ਰਹੇ ਹਨ, ਪਰ ਜਿਹੜੇ ਪੱਥਰ ਵਾਸਤੇ ਉਹਨੂੰ ਤੋੜ ਰਹੇ ਹਨ ਉਹਦੇ ਵਿੱਚ ਕੁਝ ਵੀ ਨਹੀਂ ਹੈ। ਤੀਨ ਦੇਵ ਪ੍ਰਤੱਖ ਤੋਰੈ ਕਰੇ ਕਿਸ ਕੀ ਸੇਉ। ਕਹਿੰਦੇ ਤਿੰਨਾਂ ਨੂੰ ਤੋੜ ਕੇ ਇਹ ਕਿਹਦੀ ਸੇਵਾ ਕਰਨੀ ਚਾਹੁੰਦੀ ਹੈ? ਕਹਿੰਦੇ ਤਿੰਨੇ ਦੇਵਤਿਆਂ ਨੂੰ ਤਾਂ ਇਹਨੇ ਮਾਰ ਦਿੱਤਾ, ਖਤਮ ਕਰਤਾ। ਤੀਨ ਦੇਵ ਪ੍ਰਤੱਖ, ਪ੍ਰਤੱਖ ਜਨ ਜਿਹੜੇ ਸਾਹਮਣੇ, ਤੋਰੈ ਕਰੇ ਕਿਸ ਕੀ ਸੇਉ। ਕਹਿੰਦੇ ਉਹਨਾਂ ਨੂੰ ਤੋੜ ਕੇ ਖਤਮ ਕਰਕੇ ਇਹ ਕੀ ਕਰਨਾ ਚਾਹੁੰਦੀ ਹੈ, ਕਿਹਦੀ ਸੇਵਾ ਕਰਨੀ ਚਾਹੁੰਦੀ ਹੈ? ਪਖਾਨ ਗਾਢ ਕੇ ਮੂਰਤ ਕੀਨੀ ਦੇ ਕੈ ਛਾਤੀ ਪਾਓ। ਫਿਰ ਤੀਜਾ ਪਦ ਆਰੰਭ ਕਰਦੇ ਹਨ, ਫਿਰ ਭਗਤ ਜੀ ਦੱਸਦੇ ਹਨ, ਕਹਿੰਦੇ ਜਿਹੜੀ ਮੂਰਤੀ ਆ ਉਹ ਪੱਥਰ ਦੀ, ਭਗਤ ਜੀ ਕਹਿੰਦੇ ਪਖਾਨ, ਉਹਨੂੰ ਗੱਡਣ ਵਾਸਤੇ, ਤਿਆਰ ਕਰਨ ਵਾਸਤੇ, ਘਟਣ ਵਾਸਤੇ ਜਿਹੜਾ ਉਹਦਾ ਘਟਣਹਾਰਾ ਹੈ, ਜਿਹੜਾ ਮਿਸਤਰੀ ਉਹਨੂੰ ਤਿਆਰ ਕਰਦਾ ਨਾ ਮੂਰਤੀਆਂ ਨੂੰ। ਭਗਤ ਜੀ ਕਹਿੰਦੇ ਉਹ ਕਈ ਵਾਰਾਂ ਦੇਖਿਓ ਜਾ ਕੇ ਜਿੱਥੇ ਮੂਰਤੀਆਂ ਤਿਆਰ ਹੁੰਦੀਆਂ ਹਨ, ਉਹ ਮੂਰਤੀਆਂ ਦੀ ਛਾਤੀ ਤੇ ਪੈਰ ਰੱਖ ਕੇ ਮੂਰਤੀ ਨੂੰ ਘੜਦਾ ਹੈ। ਕਈ ਵੱਡੀਆਂ ਮੂਰਤੀਆਂ ਜਿਹੜੀਆਂ ਬਣਾਈਆਂ ਜਾਂਦੀਆਂ ਦੇਵਤਿਆਂ ਦੀਆਂ, ਰਿਸ਼ੀ ਮੁਨਿਆਂ ਦੀਆਂ, ਉਹ ਜਿੱਥੇ ਤਿਆਰ ਹੁੰਦੀਆਂ ਨੇ, ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ ਉੱਥੇ ਜਾ ਕੇ ਤੱਕ ਲਓ, ਉਸੇ ਭਗਵਾਨ ਦੀ ਛਾਤੀ ਤੇ ਉਹਨੇ ਪੈਰ ਰੱਖਿਆ ਹੁੰਦਾ, ਜਿਹੜਾ ਭਗਵਾਨ ਦੀ ਉਹ ਪੂਜਾ ਕਰ ਰਹੇ ਹਨ। ਭਗਤ ਜੀ ਕਹਿੰਦੇ ਪਾਖਾਨ ਗਾੜ ਕੇ ਮੂਰਤ ਕੀਨੀ ਤਾਕੇ ਛਾਤੀ ਪਾਓ। ਕਹਿੰਦੇ ਉਸ ਮੂਰਤੀ ਨੂੰ ਘੜਨ ਵਾਸਤੇ, ਉਹਨੂੰ ਰੂਪ ਦੇਣ ਵਾਸਤੇ, ਉਹਨੂੰ ਚਿਹਨ ਦੇਣ ਵਾਸਤੇ, ਉਹਨੂੰ ਬਣਾਉਣ ਵਾਸਤੇ, ਉਹਦੀ ਤਿਆਰੀ ਕਰਨ ਵਾਸਤੇ ਜਿਹੜਾ ਬਣਾਉਣ ਵਾਲਾ ਮਿਸਤਰੀ ਹੈ ਨਾ, ਉਹਦਾ ਘੜਨਹਾਰਾ, ਉਹਨੂੰ ਘੜਨ ਵਾਸਤੇ ਭਗਤ ਜੀ ਕਹਿੰਦੇ ਉਹ ਬਣਾਉਂਦੇ ਬਣਾਉਂਦੇ ਉਹਦੇ ਉੱਤੇ ਪੈਰ ਰੱਖਦਾ, ਉਹਦੀ ਛਾਤੀ ਤੇ ਪੈਰ ਰੱਖ ਕੇ ਉਹਨੂੰ ਬਣਾਉਂਦਾ। ਕਹਿੰਦੇ ਉਹ ਤਾਂ ਬੋਲ ਹੀ ਨਹੀਂ ਸਕਦੀ। ਭਗਤ ਜੀ ਕਹਿੰਦੇ ਜੇ ਉਹ ਮੂਰਤੀ ਦੇ ਵਿੱਚ ਕੁਛ ਹੁੰਦਾ, ਭਗਤ ਜੀ ਕਹਿੰਦੇ ਜੇ ਇਹ ਮੂਰਤ ਸਾਚੀ ਹੈ ਤੋ ਘੜਨਹਾਰੇ ਖਾਓ। ਭਗਤ ਜੀ ਕਹਿੰਦੇ ਜੇ ਮੂਰਤ ਇਹ ਸੱਚੀ ਹੁੰਦੀ ਤੇ ਜਿਹੜਾ ਉਹਨੂੰ ਘੜਨ ਵਾਲਾ ਉਹਨੂੰ ਫੜ ਕੇ ਖਾ ਜਾਂਦੀ, ਉਹਨੂੰ ਚੁੱਕ ਕੇ ਮਾਰਦੀ ਉਹੀ ਮੂਰਤੀ ਜਿਹਨੂੰ ਘੜਨ ਵਾਸਤੇ ਉਹਨੇ ਉਹਦੀ ਛਾਤੀ ਤੇ ਪੈਰ ਰੱਖਿਆ। ਭਗਤ ਕਬੀਰ ਸਾਹਿਬ ਜੀ ਕਹਿੰਦੇ ਜੇ ਮੂਰਤੀ ਸੱਚੀ ਹੁੰਦੀ ਤਾਂ ਉਸੇ ਟਾਈਮ ਉਹਨੂੰ ਫੜ ਕੇ ਪਰਾਂ ਮਾਰਦੀ ਚੱਕ ਕੇ। ਕਹਿੰਦੇ ਉਹੀ ਮੂਰਤੀ ਸਾਹਮਣੇ ਰੱਖ ਕੇ ਅਸੀਂ ਪੂਜਾ ਕਰਦੇ ਹਾਂ। ਭਾਤ ਪਹਿਰਤ ਅਰ ਪਾਲਸੀ ਕਰਕਰਾ ਕਾ ਸਾਰ। ਦੇਖੋ ਇਹ ਲਫ਼ਜ਼ ਜਿਹੜੇ ਉਸ ਭਾਸ਼ਾ ਦੇ ਹਨ। ਆਪਾਂ ਕਿੰਨੀ ਕੁ ਵਾਰੀ ਬਾਣੀ ਪੜ੍ਹ ਲਈ ਹੋਵੇਗੀ, ਸ਼ਬਦ ਪੜ੍ਹ ਲਏ ਹੋਣਗੇ, ਸਮਝ ਨਹੀਂ ਪੈਂਦੀ। ਇਹ ਜਿਹੜਾ ਸ਼ਬਦ ਹੈ ਆਮ ਕਰਕੇ ਮਸ਼ਹੂਰ ਹੈ। ਪੁਰਾਤਨ ਰਾਗੀ ਸੀ ਭਾਈ ਬਖਸ਼ੀਸ਼ ਸਿੰਘ ਜੀ, ਜਿਨ੍ਹਾਂ ਇਹ ਸ਼ਬਦ ਉਸ ਰਾਗ ਦੇ ਵਿੱਚ ਗਾਇਨ ਕੀਤਾ ਹੈ। ਅਸੀਂ ਬਚਪਨ ਤੋਂ ਸੁਣਿਆ, ਉਹਨਾਂ ਦੀ ਆਰਤੀ ਦੀ ਕਸ਼ਟ ਸੀ, ਛੋਟੀਆਂ ਡੈਕ ਵਾਲੀਆਂ ਕਸ਼ਟਾਂ ਹੋਇਆ ਕਰਦੀਆਂ ਸੀ ਉਦੋਂ। ਇਹ ਸ਼ਬਦ ਉਹਨਾਂ ਨੇ ਉਸੇ ਰਾਗ ਵਿੱਚ ਗਾਇਨ ਕੀਤਾ। ਭਾਈ ਬਖਸ਼ੀਸ਼ ਸਿੰਘ ਜੀ ਰਾਗੀ, ਜਿਨ੍ਹਾਂ ਦੇ ਗਾਇਆ ਹੋਇਆ ਸ਼ਬਦ ਆ ਉਸੇ ਰਾਗ ਦੇ ਵਿੱਚ ਆਰਤੀ ਦੇ ਨਾਲ। ਇਹ ਉੱਥੇ ਦੇਖੋ ਇੰਨੇ ਸਾਲ ਦੇ ਰਾਗੀ ਸਿੰਘ ਗਾ ਰਹੇ, ਆਪਾਂ ਗਾ ਰਹੇ ਹਾਂ, ਪਤਾ ਨਹੀਂ ਲੱਗਦਾ ਇਹ ਲਫ਼ਜ਼ਾਂ ਦਾ। ਇੱਥੇ ਦੇਖੋ ਭਗਤ ਜੀ ਕੀ ਕਹਿ ਰਹੇ ਨੇ, ਭਾਤ ਪਹਿਰਤ, ਇਹ ਕਿਹਨੂੰ ਕਹਿੰਦੇ ਹਨ? ਭਗਤ ਜੀ ਕਹਿੰਦੇ ਚੌਲ, ਕਹਿੰਦੇ ਚੌਲਾਂ ਦਾ ਪ੍ਰਸ਼ਾਦ ਤਿਆਰ ਕਰਕੇ, ਅਰ ਲਾਪਸੀ, ਲਾਪਸੀ ਕਹਿੰਦੇ ਨੇ ਦਾਲ ਨੂੰ ਉਸ ਭਾਸ਼ਾ ਦੇ ਵਿੱਚ। ਕਹਿੰਦੇ ਚੌਲ ਤੇ ਦਾਲ ਤਿਆਰ ਕਰਕੇ, ਕਰਕਰਾ ਕਾ ਸਾਰ। ਭਗਤ ਜੀ ਕਹਿੰਦੇ ਕਰਕਰਾ ਪੰਜੀਰੀ ਨੂੰ ਕਹਿੰਦੇ ਹਨ, ਜਿਹੜੀ ਪੰਜੀਰੀ ਆ ਉਹਨੂੰ ਕਰਕਰਾ ਕਹਿੰਦੇ ਹਨ ਉਸ ਭਾਸ਼ਾ ਦੇ ਵਿੱਚ। ਭਗਤ ਜੀ ਉਹ ਕਹਿੰਦੇ ਉੱਥੇ ਇਹ ਬੱਸ ਨਹੀਂ ਹੈ ਜਿੱਥੇ ਠਾਕਰ ਨੂੰ ਫੁੱਲ ਚੜਾਏ, ਪੱਤੀਆਂ ਚੜਾਈਆਂ, ਫਿਰ ਬ੍ਰਾਹਮਣ ਜਿਹੜਾ ਉਹ ਭੋਗ ਲਵਾਉਂਦਾ।
ਭਗਤ ਜੀ ਕਹਿੰਦੇ ਆਹ ਚੀਜ਼ਾਂ, ਇਹ ਪਦਾਰਥ ਮੂਰਤੀ ਦੇ ਅੱਗੇ ਰੱਖੇ ਜਾਂਦੇ ਨੇ। ਭਾਤ ਪਹਿਰਤ ਅਰ ਲਾਪਸੀ ਕਰਕਰਾ ਕਾ ਸਾਰ। ਭਗਤ ਜੀ ਕਹਿੰਦੇ ਚਾਵਲ, ਦਾਲ ਦਾ ਕੌਲਾ, ਦਾਲ ਭੇਟਾ ਅਤੇ ਉਹਦੇ ਨਾਲ ਪੰਜੀਰੀ ਦਾ ਕੌਲ ਰੱਖਿਆ ਜਾਂਦਾ ਹੈ ਭੋਗ ਲਵਾਉਣ ਵਾਸਤੇ। ਭਗਤ ਜੀ ਕਹਿੰਦੇ ਭੋਗਨ ਹਾਰੇ ਭੋਗਿਆ ਤਿਸ ਕਰ, ਤਿਸ ਭੋਗਨ ਹਾਰੇ ਭੋਗਿਆ ਇਸ ਮੂਰਤ ਕੇ ਮੁਖ ਛਾਰ। ਭਗਤ ਜੀ ਕਹਿੰਦੇ ਉਹ ਭੋਗ ਜਿਹੜਾ ਮੂਰਤੀ ਦੇ ਅੱਗੇ ਰੱਖਿਆ ਜਾਂਦਾ ਹੈ, ਕਹਿੰਦੇ ਉਹ ਤਾਂ ਮੂਰਤੀ ਦੇ ਮੁਖ ਵਿੱਚ ਤਾਂ ਪੈਂਦਾ ਨਹੀਂ। ਜਿਹੜਾ ਭੋਗ ਲਵਾਉਣ ਵਾਲਾ ਬ੍ਰਾਹਮਣ ਹੈ, ਪੁਰੋਹਿਤ ਹੈ, ਉਹੀ ਪਦਾਰਥ ਛਕ ਜਾਂਦਾ ਹੈ। ਉਹਦੇ ਢਿੱਡ ਵਿੱਚ ਭਗਤ ਜੀ ਕਹਿੰਦੇ ਉਹੀ ਪਦਾਰਥ ਜਾਂਦੇ ਹਨ। ਉਹ ਮੂਰਤੀ ਦੇ ਮੁਖ ਵਿੱਚ ਤਾਂ ਕੁਝ ਨਹੀਂ ਪੈਂਦਾ। ਭਗਤ ਜੀ ਕਹਿੰਦੇ ਉਹਦੇ ਮੁਖ ਨੂੰ ਲਾਏ ਜਾਂਦੇ ਹਨ। ਉਸ ਮੂਰਤੀ ਦੇ ਮੁਖ ਵਿੱਚ ਛਾਰ ਸਵਾਹ ਨੂੰ ਕਹਿੰਦੇ ਹਨ। ਕਹਿੰਦੇ ਉਹ ਫਿਰ ਉਹੀ ਮੂਰਤੀ ਨੂੰ ਸ਼ਾਮ ਨੂੰ ਉਤਾਰ ਕੇ ਸਵਾਹ ਨਾਲ ਮਾਂਜਿਆ ਜਾਂਦਾ। ਕਾਹਤੋਂ? ਕਿਉਂਕਿ ਉਹਦੇ ਮੁਖ ਨੂੰ ਮਿੱਠਾ ਲੱਗ ਜਾਂਦਾ, ਉਹ ਪਦਾਰਥ ਲੱਗ ਜਾਂਦੇ ਹਨ ਮੁਖ ਦੇ ਉੱਤੇ, ਫਿਰ ਉਹ ਮਿੱਟੀ ਲੱਗਦੀ ਹੈ, ਫਿਰ ਸ਼ਾਮ ਨੂੰ ਉਤਾਰ ਕੇ ਉਹਨੂੰ ਸਵਾਹ ਨਾਲ ਮਾਂਜਿਆ ਜਾਂਦਾ। ਭਗਤ ਜੀ ਜਵਾਬ ਦਿੰਦੇ ਨੇ, ਕਹਿੰਦੇ ਇਹ ਉਹ ਮੂਰਤੀ ਜਿਹੜੀ ਆ ਜਿਹਨੂੰ ਭੋਗ ਲਵਾਏ, ਉਹ ਤਾਂ ਖਾਲੀ ਦੀ ਖਾਲੀ ਰਹਿ ਗਈ, ਉਹ ਤਾਂ ਪੁਰੋਹਿਤ ਖਾ ਗਿਆ। ਭੋਗਨ ਹਾਰੇ ਭੋਗਿਆ ਤਿਸ ਮੂਰਤ ਕੇ ਮੁਖ ਛਾਰ। ਕਹਿੰਦੇ ਉਹਦੇ ਮੁਖ ਨੂੰ ਤਾਂ ਛਾਰ ਸਵਾਹ ਲੱਗ ਗਈ। ਮਾਲਨ ਭੂਲੀ ਜਗ ਭੁਲਾਨਾ ਹਮ ਭੁਲਾਨੇ ਨਾਹੇ। ਦੇਖੋ ਭਗਤ ਜੀ ਖੰਡਨ ਕਰਦੇ ਹਨ ਉਸ ਸਮੇਂ ਜਿਹੜੇ ਹੁਣ ਲੋਕ ਮੰਦਰ ਬਣਾਈ ਫਿਰਦੇ ਹਨ, ਮੂਰਤਾਂ। ਭਗਤ ਕਬੀਰ ਸਾਹਿਬ ਦੇ ਵੀ ਉਸ ਸਮੇਂ ਖੰਡਨ ਕੀਤਾ ਭਗਤ ਜੀ ਨੇ, ਰਵਿਦਾਸ ਜੀ ਨੇ ਮੂਰਤੀ ਦਾ ਖੰਡਨ ਕੀਤਾ, ਪਰ ਹੁਣ ਅਸੀਂ ਉਹਨਾਂ ਦੀਆਂ ਮੂਰਤੀਆਂ ਲਾਈ ਫਿਰਦੇ ਹਾਂ। ਉਹ ਕਹਿੰਦੇ ਹਨ ਮੂਰਤੀਆਂ ਲਾਣੀਆਂ ਨਹੀਂ, ਸ਼ਬਦ ਗੁਰੂ ਹੈ ਸਾਡਾ, ਸ਼ਬਦ ਜਪੋ, ਬਾਣੀ ਪੜ੍ਹੋ। ਪਰ ਅਸੀਂ ਕਿੱਥੇ ਹਟਦੇ ਹਾਂ? ਅਸੀਂ ਡਾਂਗਾਂ ਸੋਟੇ ਹੁਣ ਵੀ ਚੱਕੀ ਫਿਰਦੇ ਹਾਂ। ਭਗਤ ਰਵਿਦਾਸ ਜੀ ਦੇ ਮੰਦਰ ਬਣਾ ਲਏ ਹਨ ਅਸੀਂ। ਉਹਨਾਂ ਦੇ ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਦੇ ਇੱਕ ਪਾਸੇ ਮੂਰਤੀ ਰੱਖੀ ਹੋਈ ਹੈ, ਅਸੀਂ ਉਹਦੇ ਅੱਗੇ ਫੁੱਲ ਚੜਾਈ ਜਾਂਦੇ ਹਾਂ, ਭੋਗ ਭੇਟਾ ਕਰੀ ਜਾਂਦੇ ਹਾਂ, ਉਹ ਪੱਥਰ ਨੂੰ ਪੂਜੀ ਜਾਂਦੇ ਹਾਂ। ਸਭ ਦੇ ਸਮਾਂ ਮੂਰਤ ਹੈ, ਉਹਦੀ ਪ੍ਰਕਾਸ਼ ਹੈ ਸ਼ਬਦ ਗੁਰੂ। ਉਹ ਮਹਾਰਾਜ ਨੇ ਤਾਂ ਨਾਲ ਬਿਠਾਇਆ, ਸਤਿਗੁਰਾਂ ਨੇ ਸਿੰਘਾਸਨ ਤੇ ਤਖਤਾਂ ਤੇ ਬਿਠਾਇਆ ਭਗਤਾਂ ਨੂੰ, ਪਰ ਅਸੀਂ ਤਖਤਾਂ ਤੋਂ ਲਾਹ ਕੇ ਉਹਨੂੰ ਪੱਥਰ 'ਚ ਪ੍ਰਗਟ ਕਰ ਰਹੇ ਹਾਂ, ਤਖਤਾਂ ਤੋਂ ਉਤਾਰ ਕੇ ਨੀਵਾਂ ਦਿਖਾ ਰਹੇ ਹਾਂ। ਅਸੀਂ ਆਪਣੇ ਆਪ ਨੂੰ ਲੜਦੇ ਹਾਂ ਕਿ ਅਸੀਂ ਉੱਚਾ ਕਰ ਰਹੇ ਹਾਂ ਭਗਤ ਰਵਿਦਾਸ ਜੀ ਨੂੰ, ਪਰ ਅਸੀਂ ਉਹਨੂੰ ਭਗਤ ਰਵਿਦਾਸ ਜੀ ਨੂੰ ਨੀਵਿਆਂ ਕਰ ਰਹੇ ਹਾਂ। ਤਖਤਾਂ ਤੋਂ ਉਠਾ ਕੇ, ਮਹਾਰਾਜ ਦੇ ਬਰਾਬਰੀ ਤੋਂ ਹਟਾ ਕੇ ਨੀਚੇ ਬਿਠਾ ਰਹੇ ਹਾਂ ਮੂਰਤੀ ਦੇ ਵਿੱਚ।
ਤੇ ਸਾਨੂੰ ਲੋਕ ਆਪਾਂ ਨੂੰ ਕਹੀ ਜਾਂਦੇ ਨੇ ਕਿ ਇਹ ਠੀਕ ਨਹੀਂ ਆ, ਭਗਤ ਕਹਿੰਦੇ ਹਨ, ਇਹ ਐਂ ਕਹਿੰਦੇ ਹਨ। ਤੇ ਪਰ ਪਿਆਰਿਓ, ਆਪ ਹੀ ਭਗਤ ਦੀ ਬੇਅਦਬੀ ਕਰ ਰਹੇ ਹਨ, ਮਰਜ਼ਾਦਾ ਤੋਂ ਉਲਟ ਕਰ ਰਹੇ ਹਨ। ਭਗਤ ਜੀ ਤਾਂ ਖੰਡਨ ਕਰ ਰਹੇ ਹਨ ਮੂਰਤੀ ਦਾ, ਇੱਕ ਪਾਸੇ ਬ੍ਰਾਹਮਣ ਮੂਰਤੀਆਂ ਰੋੜ ਰਹੇ ਹਨ ਦਰਿਆ ਦੇ ਵਿੱਚ, ਉਹ ਗੰਗਾ ਦੇ ਵਿੱਚ ਮੂਰਤੀਆਂ ਰੁੜਦੀਆਂ ਜਾ ਰਹੀਆਂ ਹਨ, ਸੋਨਾ ਰੁੜਦਾ ਜਾ ਰਿਹਾ ਹੈ। ਭਗਤ ਰਵਿਦਾਸ ਜੀ ਦੇਖੋ ਜੁੱਤੀਆਂ ਗੰਢ ਰਹੇ ਹਨ, ਉੱਥੇ ਹੀ ਗੰਗਾ ਆਣ ਕੇ ਜਾਣ ਕੇ ਕੰਗਣ ਭੇਟਾ ਲੈਂਦੀ ਹੈ। ਉਹਦੇ ਜਿਹੜੇ ਚਮੜੇ ਨੂੰ ਭਿਉਂਦਾ ਨਾ, ਜਿਸ ਇੱਕ ਵੱਡੀ ਸਾਰੀ ਦੌਰੀ ਹੁੰਦੀ ਹੈ, ਉਹਦੇ ਵਿੱਚ ਪਾਣੀ ਪਾਇਆ ਹੁੰਦਾ ਜਲ, ਉਹਦੇ ਵਿੱਚੋਂ ਉਹਨੂੰ ਦਰਸ਼ਨ ਦਿੰਦੀ ਹੈ ਭਗਤ ਰਵਿਦਾਸ ਜੀ ਨੂੰ। ਤੇ ਬ੍ਰਾਹਮਣਾਂ ਨੂੰ ਹੰਕਾਰ ਹੈ ਕਿ ਇਹ ਨੀਚ ਹੈ, ਇਹ ਚਮੜੇ ਨੂੰ ਹੱਥ ਲਾਉਂਦਾ ਹੈ, ਇਹਦੀ ਜਾਤ ਬਰਾਦਰੀ ਨੀਵੀਂ ਹੈ। ਤੇ ਉਹਦੀ ਦਮੜੀ ਵੀ ਐ ਕਰਕੇ ਉਹ ਇੱਕ ਕੱਪੜੇ ਨਾਲ ਫੜਦੇ ਹਨ। ਬ੍ਰਾਹਮਣਾਂ ਦੀ ਟੋਲੀ ਲੰਘੀ ਜਾ ਰਹੀ ਹੈ ਗੰਗਾ ਦੇ ਉੱਤੇ ਇਸ਼ਨਾਨ ਕਰਨ ਲਈ, ਤੇ ਰਵਿਦਾਸ ਜੀ ਦੇ ਸਾਹਮਣੇ ਆਣ ਕੇ ਉਹਨਾਂ ਦੀ ਜੁੱਤੀ ਟੁੱਟ ਜਾਂਦੀ ਹੈ। ਝੋਪੜੀ ਦੇ ਸਾਹਮਣੇ ਆਣ ਕੇ ਪੈਰ ਦਾ ਜੋੜਾ, ਚਮੜੇ ਦੇ ਜੋੜੇ ਹੋਇਆ ਕਰਦੇ ਸੀ, ਉਹ ਟੁੱਟ ਜਾਂਦਾ। ਤੇ ਉਹ ਬ੍ਰਾਹਮਣਾਂ ਦੀ ਟੋਲੀ ਭਗਤ ਜੀ ਕੋਲ ਆਉਂਦੇ ਹਨ ਜੁੱਤੀ ਗੰਢਾਉਣ ਵਾਸਤੇ, ਕਹਿੰਦੇ ਜੋੜਾ ਗੰਢ ਦਿਓ। ਤੇ ਭਗਤ ਜੀ ਗੰਢਦੇ ਹਨ, ਪੁੱਛਦੇ ਹਨ ਭਾਈ ਕਿੱਥੇ ਜਾ ਰਹੇ ਹੋ? ਕਹਿੰਦੇ ਗੰਗਾ ਦੇ ਇਸ਼ਨਾਨ ਤੇ ਜਾ ਰਹੇ ਹਾਂ, ਗੰਗਾ ਦੇ ਭੇਟਾ ਕਸੀਰੇ ਭੇਟਾ ਕਰਨ ਜਾ ਰਹੇ ਹਾਂ। ਹੱਥ 'ਚ ਬੜੇ ਪੋਟਲੀਆਂ ਫੜੀਆਂ ਹੋਈਆਂ ਮਾਇਆ ਦੀਆਂ, ਬੜੇ ਬੜੇ ਠਾਕਰਾਂ ਦੀਆਂ ਮੂਰਤਾਂ ਫੜੀਆਂ ਹੋਈਆਂ। ਤੇ ਭਗਤ ਰਵਿਦਾਸ ਜੀ ਤੁਰਨ ਲੱਗਿਆਂ ਨੂੰ ਕਹਿੰਦੇ ਭਾਈ ਆ ਮੇਰੀ ਵੀ ਦਮੜੀ ਲੈ ਜਾਓ, ਜੇ ਠਾਕਰ ਭੇਟਾ ਪ੍ਰਵਾਨ ਕਰਨ, ਮੈਂ ਗਰੀਬ ਹਾਂ, ਇੰਨੀ ਕੋਈ ਮੇਰੇ ਕੋਲ ਦਮੜੀ ਹੈ, ਕਸੀਰਾ ਹੈ। ਤੇ ਬ੍ਰਾਹਮਣ ਹੱਸਦੇ ਹਨ, ਕਹਿੰਦੇ ਤੇਰੀ ਭੇਟਾ ਲਾਏਗੀ, ਤੂੰ ਤਾਂ ਨੀਚ ਹੈ, ਤੂੰ ਤਾਂ ਚਮੜੇ ਦੀਆਂ ਜੁੱਤੀਆਂ ਗੰਢਦਾ, ਚੱਲ ਫਿਰ ਵੀ ਅਸੀਂ ਲੈ ਜਾਂਦੇ ਹਾਂ। ਹੰਕਾਰ ਦੇ ਵਿੱਚ ਬ੍ਰਾਹਮਣ ਬੋਲਦੇ ਹਨ ਤੇ ਉਹ ਦਮੜੀ ਨੂੰ ਵੀ ਹੱਥ ਨਹੀਂ ਲਾਉਂਦੇ, ਕਹਿੰਦੇ ਥੱਲੇ ਸੁੱਟਦੇ, ਨੀਚੇ ਸੁੱਟਦਾ ਭਗਤ ਰਵਿਦਾਸ ਜੀ, ਉਹਨੂੰ ਇੰਜ ਕਰਕੇ ਕੱਪੜੇ ਦੇ ਨਾਲ ਚੁੱਕ ਕੇ ਲੈ ਜਾਂਦੇ ਹਨ, ਹੱਥ ਵੀ ਨਹੀਂ ਲਾਉਂਦੇ ਕਿ ਅਸੀਂ ਭ੍ਰਿਸ਼ਟ ਹੋ ਜਾਵਾਂਗੇ। ਤੇ ਜਦੋਂ ਪਹੁੰਚਦੇ ਆ ਨਾ, ਦੇਖੋ ਗੰਗਾ ਦੇ ਤੱਟ ਦੇ ਉੱਤੇ, ਕਿਨਾਰੇ ਦੇ ਉੱਤੇ ਕੀ ਕੌਤਕ ਹੁੰਦਾ ਹੈ। ਸਾਰੀਆਂ ਭੇਟਾਵਾਂ ਭੇਟਾ ਕਰਤੀਆਂ, ਸਾਰੇ ਬ੍ਰਾਹਮਣ ਖੜੇ ਹਨ, ਤੱਟ ਭਰਿਆ ਗੰਗਾ ਦਾ। ਤੇ ਦੇਖੋ ਉੱਥੇ ਇੱਕ ਬ੍ਰਾਹਮਣ ਕਹਿੰਦਾ ਕਿ ਰਵਿਦਾਸ ਜੀ ਦੀ ਦਮੜੀ ਵੀ ਭੇਟਾ ਕਰਦੀ ਏ। ਤੇ ਪਹਿਲੋਂ ਘਰ 'ਚ ਭੇਟਾ ਨਹੀਂ ਕਰਦੇ, ਫਿਰ ਕਹਿੰਦੇ ਚੱਲ ਕੋਈ ਗੱਲ ਨਹੀਂ, ਗੰਗਾ ਨੂੰ ਕਿਹੜਾ ਫਰਕ ਹੈ, ਇੱਕ ਪਾਸੇ ਭੇਟਾ ਕਰ ਦਿੰਦੇ ਹਾਂ। ਦੇਖੋ ਦਮੜੀ ਜਦੋਂ ਭੇਟਾ ਕਰਨ ਲੱਗੇ ਤੇ ਗੰਗਾ ਪਰਮਾਤਮਾ ਜਿਹੜਾ ਠਾਕਰ ਹੈ, ਗੰਗਾ ਦੇ ਰੂਪ ਵਿੱਚ ਹੱਥ ਬਾਹਰ ਕੱਢ ਕੇ ਉਹ ਭੇਟਾ ਲੈਣ ਆਉਂਦਾ। ਉਹ ਭੇਟਾ ਪ੍ਰਵਾਨ ਕਰਦਾ ਤੇ ਉੱਥੇ ਨਾਲ ਹੀ ਇੱਕ ਕੰਗਣ ਦਿੰਦਾ ਸੋਨੇ ਦਾ। ਕਹਿੰਦੇ ਲਓ ਭਗਤੋ ਆ ਕੰਗਣ ਲੈ ਜਾਓ, ਰਵਿਦਾਸ ਨੂੰ ਜਾ ਕੇ ਸਾਡੀ ਵੀ ਪੁੱਛ ਭੇਟਾ ਦਿਓ ਵੀ ਠਾਕਰ ਨੇ ਭੇਟਾ ਕੰਗਣ ਭੇਟਾ ਕੀਤਾ ਤੁਹਾਡੇ ਵਾਸਤੇ, ਇਹ ਪ੍ਰਸ਼ਾਦ ਹੈ।
ਤੇ ਬ੍ਰਾਹਮਣ ਜਿਹੜਿਆਂ ਨੂੰ ਦੇਖੋ ਤੱਕਦੇ ਰਹਿ ਗਏ, ਹੈਰਾਨ ਪਰੇਸ਼ਾਨ ਹੋ ਗਏ, ਦੇਖੋ ਨੀਵੀਆਂ ਪੈ ਗਈਆਂ, ਹੰਕਾਰ ਤੋੜਤਾ ਗੰਗਾ ਮਾਤਾ ਨੇ। ਜਦੋਂ ਹੱਥ ਬਾਹਰ ਕੱਢ ਕੇ ਉਹਨਾਂ ਦਾ ਤਰਦਾ ਫਿਰਦਾ ਗੰਗਾ ਤੇ ਰਵਿਦਾਸ ਜੀ ਦੀ ਛੋਟੀ ਜਿਹੀ ਦਮੜੀ ਖੁਦ ਠਾਕਰ ਲੈਣ ਆਏ, ਫਿਰ ਵੀ ਹੰਕਾਰ ਨਹੀਂ ਟੁੱਟਿਆ। ਕਹਿੰਦੇ ਨਹੀਂ, ਉਹਨੂੰ ਨਹੀਂ ਜਾ ਕੇ ਦੇਣੀ, ਰਾਜੇ ਨੂੰ ਜਾ ਕੇ ਦਿਖਾਵਾਂਗੇ ਕਿ ਸਾਨੂੰ ਗੰਗਾ ਨੇ ਹੱਥ ਬਾਹਰ ਕੱਢ ਕੇ ਸਾਨੂੰ ਨਾਮ ਦਿੱਤਾ, ਪ੍ਰਸ਼ਾਦ ਦਿੱਤਾ। ਤੇ ਲਕੋਲੀ ਗੱਲ ਭਗਤ ਜੀ ਤੋਂ। ਕਹਿਣ ਤੋਂ ਭਾਵ ਹੈ ਭਗਤ ਕਬੀਰ ਸਾਹਿਬ ਜੀ ਵੀ ਉਸੇ ਤਰ੍ਹਾਂ ਹੀ ਖੰਡਨ ਕਰਦੇ ਹਨ ਜਿਵੇਂ ਗੁਰੂ ਨਾਨਕ ਮਹਾਰਾਜ ਜੀ ਦੇਖੋ ਦੁਨੀਆ ਦੇ ਵਿੱਚ ਇਸ ਚੀਜ਼ਾਂ ਦਾ, ਕਰਮ ਕਾਂਡਾਂ ਦਾ ਖੰਡਨ ਕਰਦੇ ਸੀ। ਰਵਿਦਾਸ ਜੀ ਵੀ ਉਸੇ ਤਰ੍ਹਾਂ ਹੀ ਉਹਨਾਂ ਦਾ ਸੁਭਾਅ। ਇੱਥੇ ਭਗਤ ਕਬੀਰ ਸਾਹਿਬ ਜੀ ਉਸੇ ਤਰ੍ਹਾਂ ਖੰਡਨ ਕਰਦੇ ਹਨ। ਕਹਿੰਦੇ ਭਾਈ ਉਹ ਭੋਜਨ ਤਾਂ ਕਹਿੰਦੇ ਪ੍ਰੋਹਤ ਖਾ ਜਾਂਦਾ ਹੈ, ਜੇ ਇੱਕ ਮੂਰਤ ਸਾਚੀ ਹੈ ਤੋ ਗੜਨ ਹਾਰੇ ਖਾਓ। ਕਹਿੰਦੇ ਜੇ ਮੂਰਤ ਸੱਚੀ ਹੈ ਤਾਂ ਮੂਰਤ ਦੀ ਛਾਤੀ ਦੇ ਉਹ ਪਾਰ ਰੱਖਦਾ ਮਿਸਤਰੀ ਜਿਹੜਾ ਉਹਨੂੰ ਬਣਾਉਂਦਾ, ਕਹਿੰਦੇ ਉਹਨੂੰ ਉਹਦੀ ਖਾ ਜਾਂਦੀ ਉਹ ਮੂਰਤੀ। ਤੇ ਕਹਿੰਦੇ ਭੋਜਨ ਦਾ ਭੋਗ ਲੱਗਦਾ ਤੇ ਫਿਰ ਬ੍ਰਾਹਮਣ ਨੂੰ ਖਾਣ ਦੀ ਲੋੜ ਨਹੀਂ ਸੀ ਪੈਣੀ, ਫਿਰ ਤਾਂ ਮੂਰਤੀ ਖਾਂਦੀ। ਕਹਿੰਦੇ ਮੂਰਤੀ ਦੇ ਮੁਖ ਨੂੰ ਤਾਂ ਛਾਰ ਲੱਗਦੀ ਹੈ, ਸਵਾਹ ਲੱਗਦੀ ਹੈ। ਕਹਿੰਦੇ ਭੋਜਨ ਤਾਂ ਉਹ ਪੰਡਤ ਹੀ ਬ੍ਰਾਹਮਣ ਹੀ ਖਾ ਜਾਂਦਾ। ਇੱਥੇ ਦੇਖੋ ਭਗਤ ਜੀ ਉੱਥੇ ਗਿਣ ਕੇ ਦੱਸਦੇ ਹਨ, ਜਵਾਬ ਦਿੰਦੇ ਹਨ, ਭੋਗਣ ਹਾਰੇ ਭੋਗਿਆ ਤਿਸ ਮੂਰਤ ਕੇ ਮੁਖ ਛਾਰ, ਮਾਲਨ ਭੁੱਲੀ ਜਗ ਭੁਲਾਨਾ ਹਮ ਭੁਲਾਨੇ ਨਾਹੇ। ਕਹਿੰਦੇ ਜੋ ਉਹ ਮਾਲਣ ਵੀ ਜਿਹੜੀ ਸੀ ਉਹ ਵੀ ਭੁੱਲਣ ਹਾਰ ਹੈ, ਜਗਤ ਵੀ ਭੇਡਾ ਚਾਲ ਹੈ। ਭਗਤ ਜੀ ਕਹਿੰਦੇ ਜਗਤ ਵੀ ਭੁੱਲਿਆ ਫਿਰਦਾ, ਇੱਕ ਭੇਡ ਤੋਰਦੀ ਹੈ, ਸਾਰੀਆਂ ਭੇਡਾਂ ਮਗਰ ਡਾਰ ਬੰਨ੍ਹ ਲੈਂਦੀਆਂ ਨੇ। ਐਸੀ ਲੋਕਾਂ ਦਾ ਸੁਭਾਅ ਹੈ। ਇੱਕ ਕੋਈ ਜਾਂਦਾ ਮੂਰਖ ਆਦਮੀ ਤੇ ਸਾਰੇ ਮੂਰਖ ਬਣ ਜਾਂਦੇ ਆ, ਮਗਰ ਟੋਲੀਆਂ ਦੀਆਂ ਟੋਲੀਆਂ ਸਾਡੀਆਂ ਜਾਂਦੀਆਂ ਹਨ। ਉੱਥੇ ਮਹਾਰਾਜ ਨੂੰ ਅਸੀਂ ਪਿੱਛਾ ਦੇ ਕੇ ਤੁਰ ਪੈਂਦੇ ਹਾਂ, ਫਿਰ ਪੁੱਛਣਾ ਲੈਣ ਜਾਂ ਕਿਸੇ ਬਨੌਟੀ ਗੁਰੂਆਂ ਦੇ ਕੋਲ। ਇੱਥੇ ਸੱਚਾ ਗੁਰੂ ਕੀ ਕਹਿੰਦਾ? ਭਗਤ ਜੀ ਕਹਿੰਦੇ ਹਨ, ਉਦੋਂ ਵੀ ਭਗਤ ਜੀ ਕਹਿ ਰਹੇ ਨੇ, ਕਹਿੰਦੇ ਲੋਕ ਵੀ ਉਸੇ ਤਰ੍ਹਾਂ ਹੀ ਹਨ, ਕਹਿੰਦੇ ਜਿਸ ਤਰ੍ਹਾਂ ਉਹ ਮਾਲਣ ਹੈ, ਮਾਲਣ ਜਿਹੜੀ ਹੈ ਭੁੱਲੀ ਜੱਗ ਭੁਲਾਨਾ ਹਮ ਭੁਲਾਨੇ ਨਾਏ। ਕਹਿੰਦੇ ਪਰ ਅਸੀਂ ਭੁੱਲਣ ਹਾਰ ਨਹੀਂ ਆ। ਕਹੋ ਕਬੀਰ ਹਮ ਰਾਮ ਰਾਖੇ ਕਿਰਪਾ ਕਰ ਹਰ ਰਾਏ। ਭਗਤ ਜੀ ਕਹਿੰਦੇ ਅਸੀਂ ਤਾਂ ਰਾਮ ਤੇ ਵਿਸ਼ਵਾਸ ਕਰਦੇ ਹਾਂ। ਕਹੋ ਕਬੀਰ ਹਮ ਰਾਮ ਰਾਖੇ, ਕਹਿੰਦੇ ਅਸੀਂ ਤੇ ਰਾਮ ਹੀ ਸਾਡੀ ਰੱਖਿਆ ਕਰਦਾ ਸੀ, ਰਾਮ ਤੇ ਹੀ ਸਦਾ ਹੀ ਆਪਣੀ ਟੇਕ ਰੱਖਦੇ ਹਾਂ। ਕਿਰਪਾ ਕਰ ਹਰ ਰਾਏ, ਕਹਿੰਦੇ ਕਿਰਪਾ ਕਰੋ ਹਰੀ ਜੀਓ ਰਾਏ ਜੀਓ ਪਰਮੇਸ਼ਰ ਜੀਓ, ਤੁਸੀਂ ਸਾਨੂੰ ਆਪਣੇ ਚਰਨਾਂ 'ਚ ਰੱਖੋ, ਸਾਡਾ ਤਾਂ ਤੁਹਾਡੇ ਤੇ ਹੀ ਟੇਕ ਹੈ, ਵਿਸ਼ਵਾਸ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਸਾਨੂੰ ਜੀਵਾਂ ਨੂੰ ਜਿੱਥੇ ਉਹ ਪੰਡਤ ਦੇ ਨਾਲ ਚਰਚਾ ਕਰਦੇ ਹਨ, ਇੱਕ ਮਾਲਣ ਦੇ ਨਾਲ ਜਿਹੜੀ ਫੁੱਲ ਤੋੜਦੀ ਹੈ, ਉੱਥੇ ਸਾਨੂੰ ਦੁਨੀਆ ਨੂੰ ਉਪਦੇਸ਼ ਹੈ ਭਗਤ ਜੀ ਦਾ ਕਿ ਸਦਾ ਹੀ ਉਹ ਸੱਚੇ ਸ਼ਬਦ ਦੀ ਵਿਚਾਰ ਕਰੀਏ। ਸ਼ਬਦ ਸਾਡਾ ਗੁਰੂ ਹੈ, ਪਰਮੇਸ਼ਰ ਜਿਹੜਾ ਉਹ ਕਣ ਕਣ ਵਿੱਚ ਸੁਭਾਇਮਾਨ ਹੈ, ਹਰ ਜੀਵ ਵਿੱਚ, ਪਸ਼ੂ ਪੰਛੀਆਂ ਤੋਂ ਲੈ ਕੇ ਬਨਸਪਤੀ ਵਿੱਚ ਵੀ ਉਹ ਵਸਦਾ ਹੈ। ਤੇ ਸਦਾ ਹੀ ਇਹ ਧਿਆਨ ਰੱਖੀਏ ਕਿਸੇ ਨੂੰ ਚੋਟ ਨਾ ਪਹੁੰਚੇ। ਸਦਾ ਹੀ ਉਹਦੀ ਬਾਣੀ ਪੜ੍ਹੀਏ, ਉਹਦਾ ਸ਼ੁਕਰ ਕਰੀਏ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।